ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali ਤੇ ਸਾਡੇ ਨਾਲ ਜੁੜ ਚੁੱਕੇ ਨੇ ਬਾਬਾ ਸੁਖਜੀਤ ਸਿੰਘ ਜੀ ਖੋਸਾ ਜੀ। ਸਤਿਕਾਰ ਕਮੇਟੀ ਤੋਂ ਗੱਲਬਾਤ ਕਰਾਂਗੇ ਰਾਮ ਮੰਦਰ ਦੇ ਉਦਘਾਟਨ ਨੂੰ ਲੈ ਕੇ, ਜਿਹੜਾ ਕੱਲ ਨੂੰ ਬਾਈ ਤਰੀਕ ਨੂੰ ਹੋਣ ਜਾ ਰਿਹਾ ਹੈ। ਪੂਰੇ ਭਾਰਤ ਦੇ ਵਿੱਚ ਹਿੰਦੂ ਧਰਮ ਦੇ ਵਿੱਚ ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉੱਥੇ ਹੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੰਗਰ ਵੀ ਲਾਏ ਜਾ ਰਹੇ ਨੇ ਤੇ ਜੈ ਸ਼੍ਰੀ ਰਾਮ ਵਾਲੇ ਜਿਹੜੇ ਝੰਡੇ ਲਾ ਕੇ ਜਿਹੜੀ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਦੂਸਰੇ ਪਾਸੇ ਜੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਕਈ ਲੋਕ ਇੱਥੇ ਜਾਣਾ ਚਾਹੁੰਦੇ ਨੇ, ਕੋਈ ਨਹੀਂ ਜਾਣਾ ਚਾਹੁੰਦਾ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ, ਤੁਸੀਂ ਸੁਣਾਓ ਜੀ?
ਬਸ ਚੜ੍ਹਦੀ ਕਲਾ ਜੀ। ਕੀ ਕਹੋਗੇ ਬਾਈ ਤਰੀਕ ਨੂੰ ਜਿਹੜਾ ਉਦਘਾਟਨ ਹੋ ਰਿਹਾ ਰਾਮ ਮੰਦਰ ਜੀ ਦਾ?
ਦੇਖੋ ਜੀ, ਰਾਮ ਮੰਦਿਰ ਕੋਈ ਬਣਾ ਰਿਹਾ, ਉਹਨਾਂ ਨੂੰ ਮੁਬਾਰਕ ਹੈ ਬਣਨੇ ਚਾਹੀਦੇ ਆ, ਹਰ ਇੱਕ ਦੇ ਆਸਥਾ ਦਾ ਸਥਾਨ ਬਣਨਾ ਚਾਹੀਦਾ।
ਜੀ,
ਪਰ ਇਹ ਜਿਹੜਾ ਰਾਮ ਮੰਦਿਰ ਜਿਹੜੀ ਜਗ੍ਹਾ ਤੇ ਬਣਾ ਰਿਹਾ, ਇਹ ਵਿਵਾਦਿਤ ਗੱਲ ਹੈਗੀ ਆ। ਇਹ ਕਾਫੀ ਸਾਲ ਪਹਿਲਾਂ ਉੱਥੇ ਬਾਬਰੀ ਮਸਜਿਦ ਮਸਜਿਦ ਸੀਗੀ ਮੁਸਲਮਾਨ ਵੀਰਾਂ ਦੀ ਉਸ ਮਸਜਿਦ ਨੂੰ ਢਾਹ ਕੇ ਮੰਦਿਰ ਬਣਾਉਣਾ, ਪਹਿਲੀ ਗੱਲ ਤੇ ਇਹ ਜਿਹੜਾ ਸਿਧਾਂਤ ਦੇ ਅਨੁਸਾਰੀ ਨਹੀਂ ਹੈਗਾ ਕਿ ਕਿਸੇ ਦੀ ਧਾਰਮਿਕ ਆਸਥਾ ਨੂੰ ਆਸਥਾ ਨੂੰ ਢਾਹ ਦਿਓ ਤੇ ਜ਼ੋਰ ਜ਼ਬਰ ਕਰਕੇ ਆਪਦੇ ਧਰਮ ਦੀ ਆਸਥਾ ਬਣਾ ਲਓ।
ਜੀ, ਹੂੰ ਹੂੰ
ਇਹ ਸਰਾਸਰ ਗਲਤ ਹੈਗਾ, ਕਿਉਂਕਿ ਇਹ ਹਿੰਦੂ ਭੀੜ ਉਹਨਾਂ ਦਾ ਜਿਹੜੀ ਬਾਬਰੀ ਮਸਜਿਦ ਢਾਈ ਆ। ਹੁਣ ਕਈਆਂ ਵੀਰਾਂ ਦਾ ਤਰਕ ਹੈਗਾ, ਹਿੰਦੂ ਬਾਬਰ ਨੇ ਉਦੋਂ ਜ਼ਬਰ ਨਾਲ ਬਣਾਈ ਸੀ, ਉੱਥੇ ਪਹਿਲਾਂ ਸਾਡਾ ਮੰਦਿਰ ਹੁੰਦਾ ਸੀ। ਇਹਦਾ ਮਤਲਬ ਜਿਹੜੀ ਲੀਹ ਤੇ ਬਾਬਰ ਚੱਲਿਆ ਸੀ ਉੱਥੇ ਤੁਸੀਂ ਚੱਲ ਪਏ ਹੋ। ਤੁਹਾਡੇ ਕੋਲ ਅਯੋਧਿਆ ਵਿੱਚ ਇਕੱਲੀ ਉਹੀ ਜ਼ਮੀਨ ਥੋੜ੍ਹਾ ਹੈਗੀ ਆ, ਹੋਰ ਵੀ ਜ਼ਮੀਨਾਂ ਸੀਗੀਆਂ, ਮੰਦਿਰ ਹੋਰ ਕਿਤੇ ਜਗ੍ਹਾ ਤੇ ਵੀ ਬਣਾਇਆ ਜਾ ਸਕਦਾ ਸੀ। ਇਹਦਾ ਇੱਕੋ ਇੱਕ ਕਾਰਨ ਹੈਗਾ ਕਿ ਘੱਟ ਗਿਣਤੀਆਂ ਨੂੰ ਖਾਓ, ਉਹਨਾਂ ਦੀਆਂ ਧਾਰਮਿਕ ਆਸਥਾ ਨੂੰ ਉਜਾੜ ਦਿਓ ਤੇ ਆਪਣੇ ਆਪ ਆਪਣੀਆਂ ਧਾਰਮਿਕ ਆਸਥਾ ਸਟੈਬਲਿਸ਼ ਕਰੋ, ਜਿਹੜੀ ਕਿ ਸਰਾਸਰ ਗਲਤ ਹੈਗੀ ਆ। ਹੁਣ ਦੂਜੀ ਗੱਲ ਆ ਜਾਂਦੀ ਅਗਲੇ ਬੰਨੇ ਕਿ ਕਈ ਸਾਡੇ ਉੱਥੇ ਵੀਰ, ਬੀਬੀਆਂ, ਭੈਣਾਂ ਤੁਸੀਂ ਸੋਸ਼ਲ ਮੀਡੀਆ ਤੇ ਕੀਰਤਨ ਕਰਦੇ ਸੁਣੇ ਆ, ਜਿਹੜੇ ਕਹਿੰਦੇ ਸਭੇ ਘਟ ਰਾਮ ਬੋਲੇ, ਰਾਮ ਬਿਨਾਂ ਕੋ ਬੋਲੇ ਰੇ। ਉਹ ਬਾਣੀ ਦੀਆਂ ਪੰਕਤੀਆਂ ਨੂੰ ਵੀ ਸਹੀ ਢੰਗ ਨਾਲ ਉਚਾਰਨ ਨਹੀਂ ਕੀਤਾ ਜਾ ਰਿਹਾ ਉਹਨਾਂ ਕੋਲੋਂ, ਪਰ ਉਹਨਾਂ ਦੇ ਗਿਆਤ ਲਈ, ਭੋਲੇ ਭਾਲੇ ਸਿੱਖਾਂ ਦੇ ਗਿਆਤ ਲਈ ਜਾਂ ਜਿਹੜੇ ਸ਼ੈਤਾਨ ਬਿਰਤੀ ਵਾਲੇ ਸਿੱਖ ਆ ਉਹਨਾਂ ਦੇ ਗਿਆਤ ਲਈ ਮੈਂ ਅਰਜ਼ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸਭੇ ਘਟ ਰਾਮ, ਘਟ ਹੁੰਦਾ ਹਰ ਘਟ ਹਰ ਜਰੇ ਜਰੇ ਵਿੱਚ, ਭਾਵ ਕਿ ਬਨਸਪਤੀ ਵਿੱਚ, ਫੁੱਲਾਂ ਫਲਾਂ ਵਿੱਚ, ਮਨੁੱਖਾਂ ਵਿੱਚ ਪਰਮੇਸ਼ਰ ਹੈ। ਠੀਕ ਹੈ ਜੀ, ਸਭੇ ਘਟ ਰਾਮ, ਉਹ ਫਿਰ ਰਮੇ ਹੋਏ ਰਾਮ ਦੀ ਗੱਲ ਆ, ਨਾ ਕਿ ਦਸ਼ਰਥ ਦੇ ਬੇਟੇ ਦੀ ਗੱਲ ਆ। ਤੇ ਜਿਹੜੀ ਗੱਲ ਸਾਡੇ ਕਈ ਭੁੱਲੜ ਵੀਰ ਇਹਨੂੰ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਦਾ ਨਾਮ ਬਹੁਤ ਵਾਰੀ ਆਇਆ, ਜੇ ਕਿਤੇ ਦਸ਼ਰਥ ਦੇ ਬੇਟੇ ਦਾ ਨਾਮ ਆਇਆ ਤੇ ਉੱਥੇ ਉਹਨਾਂ ਨੇ ਕਿਹਾ ਵੀ ਰੋਵੇ ਆਪਣਾ ਰਾਮ ਪਛਤਾਵੇ ਦੀ ਦੀ ਅੱਗ ਵਿੱਚ ਰੋ ਰਿਹਾ, ਤੇ ਜਿਹੜੇ ਰਾਮ ਦੀ ਗੁਰੂ ਗ੍ਰੰਥ ਸਾਹਿਬ ਨੇ ਗੱਲ ਕਹੀ ਆ ਵੀ ਸਭੇ ਘਟ ਰਾਮ ਬੋਲੇ ਰਾਮ ਬਿਨਾਂ ਕੋ ਬੋਲੇ ਰੇ, ਉਹ ਰਮੇ ਹੋਏ ਰਾਮ ਦੀ ਗੱਲ ਹੈ, ਨਾ ਕਿ ਦਸ਼ਰਥ ਦੇ ਬੇਟੇ ਦੀ। ਸੋ ਸਾਡਾ ਸਿੱਖਾਂ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ। ਹਾਂ ਵੀ ਇਹ ਇਹ ਅਸੀਂ ਕਹਿ ਸਕਦੇ ਹਾਂ ਵੀ ਸਾਡੇ ਗੁਆਂਢ ਜਿੱਦਾਂ ਘਰ ਹੋਵੇ, ਹਿੰਦੂ ਵੀਰਾਂ ਦਾ ਘਰ ਹੋਵੇ ਤੇ ਉਹ ਆਪਦਾ ਉੱਥੇ ਜਗਰਾਤਾ ਜਾਂ ਮਾਤਾ ਦਾ ਜਾਗਰਣ ਕਰਦੇ ਹੋਣ ਤੇ ਸਾਨੂੰ ਇਤਰਾਜ਼ ਕੋਈ ਨਹੀਂ, ਪਰ ਅਸੀਂ ਐਵੇਂ ਬੇਗਾਨੀ ਸ਼ਾਦੀ ਵਿੱਚ ਦੁੱਲਾ ਬਦਾਨਾ ਨਾ ਹੋਏ ਫਿਰੀਏ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ। ਜੀ
ਜੀ, ਜਿਵੇਂ ਉਹਨਾਂ ਦੇ ਵੱਲੋਂ ਖੁਸ਼ੀ ਦਾ ਇਜ਼ਹਾਰ ਕੀਤਾ ਜਾਂਦਾ, ਉਹ ਤਾਂ ਫਿਰ ਕਰ ਸਕਦੇ ਹੋ, ਆਪਦੇ ਧਰਮ ਦੇ ਵਿੱਚ ਤਾਂ ਨਿਰਪੱਖ ਨੇ। ਫਿਰ ਦੂਸਰੇ ਪੱਖ ਤੇ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਤੇ ਫਿਰ ਉਹਦੀ ਕੰਟਰੋਵਰਸੀ ਸਾਡੇ 'ਚ ਹੀ ਕਿਉਂ ਚੱਲ ਰਹੀ ਹੈ? ਕਿਉਂਕਿ ਉਹ ਤਾਂ ਉਹਨਾਂ ਦੇ ਧਰਮ ਦੀ ਗੱਲ ਹੋ ਰਹੀ ਹੈ, ਮੁਬਾਰਕ ਹੈ, ਮੈਂ ਤਾਂ ਕਹਿੰਦਾ ਜੀ ਠੀਕ ਹੈ, ਉਹਨਾਂ ਦਾ ਕੰਮ ਚੱਲ ਰਿਹਾ, ਜੇ ਉਹ ਬਣਾ ਰਹੇ ਨੇ, ਸਰਕਾਰ ਉਹਨਾਂ ਦੇ ਨਾਲ ਨੇ ਤੇ ਸਭ ਕੁਝ ਚੱਲ ਰਿਹਾ ਤੇ ਠੀਕ ਹੈ ਜੀ। ਜੇ ਦੂਜੇ ਧਰਮ ਨੂੰ ਜਿਨ੍ਹਾਂ ਦੀ ਮਸਜਿਦ ਢਾਈ ਗਈ ਆ, ਜਿਵੇਂ ਤੁਸੀਂ ਸ਼ਬਦ ਵਰਤਿਆ ਕਿ ਪਹਿਲਾਂ ਇੱਕ ਉੱਥੇ ਬਾਬਰੀ ਮਸਜਿਦ ਹੁੰਦੀ ਸੀ,
ਜੀ ਜੀ ਜੀ
ਉਹ ਢਾਹ ਦਿੱਤੀ ਗਈ ਤੇ ਉੱਥੇ ਹੀ ਜਿਹੜਾ ਬਣਾਇਆ ਜਾ ਰਿਹਾ, ਤੇ ਪਰ ਕੁਝ ਹਿੰਦੂ ਵੀਰਾਂ ਦਾ ਤਰਕ ਇਹ ਵੀ ਹੈਗਾ ਕਿ ਉੱਥੇ ਪਹਿਲਾਂ ਧੱਕੇ ਨਾਲ ਉਹ ਮਸਜਿਦ ਬਣੀ ਹੋਈ ਸੀਗੀ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਚੁੱਕਾ ਕਿ ਇਹਦਾ ਕੋਈ ਉਹਨਾਂ ਕੋਲ ਇਤਿਹਾਸਕ ਪ੍ਰਮਾਣ ਨਹੀਂ ਹੈ। ਇਹ ਤਾਂ ਗੱਲ ਉਹ ਹੋ ਗਈ ਜਿਹੜੀ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਨੇ ਸ੍ਰੀ ਜਪਜੀ ਸਾਹਿਬ ਵਿੱਚ ਬਿਆਨ ਕੀਤਾ ਵੀ ਜਿਸ ਹੱਥ ਜੋਰ ਕਰ ਵੇਖੇ ਸੋਏ। ਹੁਣ ਹਿੰਦੂਆਂ ਦੇ ਹੱਥ ਵਿੱਚ ਜ਼ੋਰ ਆ, ਇਹਨਾਂ ਦਾ ਰਾਜ ਤੇਜ਼ ਆ ਤੇ ਇਹਨਾਂ ਨੇ ਢਾਹਤੀ ਤੇ ਆਪਣਾ ਜ਼ੋਰ ਵਿਖਾਤਾ। ਹੋ ਸਕਦਾ ਫਿਰ ਉਦੋਂ ਬਾਬਰ ਨੇ ਆਪਦਾ ਜ਼ੋਰ ਵਿਖਾਇਆ ਹੋਵੇ, ਪਰ ਇਹ ਗੱਲ ਤਾਂ ਠੀਕ ਨਹੀਂ ਨਾ ਬਣਦੀ। ਕੱਲ ਨੂੰ ਮੁਸਲਮਾਨ ਜਿਹੜਾ ਸਮੁਦਾਇ ਆ ਉਹਨਾਂ ਦਾ ਜ਼ੋਰ ਚੱਲੂਗਾ, ਉਹ ਫੇਰ ਢਾਹ ਦੇਣਗੇ, ਫੇਰ ਮਸਜਿਦ ਬਣਾ ਲੈਣਗੇ, ਫੇਰ ਤਾਂ ਇਹ ਕੰਟਰੋਵਰਸੀ ਕਦੇ ਮੁੱਕਣ ਵਾਲੀ ਨਹੀਂ ਹੈ। ਤੇ ਜੇ ਅਸੀਂ ਸਰਬ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਜੇ ਸਾਰਿਆਂ ਨੂੰ ਏਕੇ ਲੜੀ 'ਚ ਪਰੋਂਦੇ ਹਾਂ, ਜਦੋਂ ਅਸੀਂ ਕਹਿੰਦੇ ਸੈਕੂਲਰ ਦੇਸ਼ ਆ, ਫਿਰ ਦੂਜੀ ਵੱਡੀ ਗੱਲ ਹੈਗੀ ਕਿ ਇਹਦੇ ਉੱਤੇ ਸਿਆਸੀ ਜਮਾਤ ਜਿਹੜੀ ਇਹ ਸਾਰਾ ਕੁਝ ਕਰ ਰਹੀ ਆ।
ਜੀ।
ਜੇ ਧਾਰਮਿਕ ਲੋਕ ਕਰਨ ਤੇ ਗੱਲ ਕਿਸੇ ਸਮਝ ਚ ਆ ਸਕਦੀ ਆ, ਪਰ ਇਹ ਸਿਆਸੀ ਜਮਾਤ ਇਹਦੀ ਕਰ ਗੱਲ ਕਰ ਰਹੀ ਆ ਬਈ ਇੱਕ ਤਰ੍ਹਾਂ ਦਾ ਇਹਨੂੰ ਉਜਾਗਰ ਕਰਕੇ ਹਿੰਦੂ ਰਾਸ਼ਟਰ ਵਾਲੀ ਗੱਲ ਕਰਨੀ, ਕਹਿਣਾ ਕਿ ਅਸੀਂ ਹਿੰਦੂਆਂ ਦੇ ਰਹਿ ਰਹਿਨੁਮਾ ਹੈਗੇ ਆ, ਬਾਕੀ ਵੀ ਤੇ ਜਾਤਾਂ, ਕੌਮਾਂ, ਧਰਮ, ਮਜ਼ਹਬ ਕਿੰਨੇ ਹੈਗੇ, ਬਹੁਤ ਧਰਮਾਂ ਦਾ, ਬਹੁਤ ਨਸਲਾਂ ਦਾ, ਬਹੁਤ ਗਿਣਤੀ ਦੇ ਧਰਮਾਂ ਦੇ ਲੋਕਾਂ ਦੇ ਵਸੇਬੇ ਦਾ ਦੇਸ਼ ਆ ਇਹ, ਨਾ ਕਿ ਇਕੱਲੇ ਹਿੰਦੂਆਂ ਦਾ ਦੇਸ਼ ਆ। ਤੋ ਇਹ ਇੱਕ ਤਰ੍ਹਾਂ ਨਾਲ ਜਿਹੜੀ ਸਿਆਸੀ ਜਮਾਤ ਇਹਨੂੰ ਰਿਪਰੈਜ਼ੈਂਟ ਕਰ ਰਹੀ ਹੈ, ਸਿਆਸੀ ਜਮਾਤ ਇਹਦੇ ਤੇ ਸਿਆਸਤ ਚਮਕਾ ਰਹੀ ਆ, ਉਹ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦੀ ਗੱਲ ਕਰਕੇ ਸਾਰੀ ਗੱਲ ਕਰ ਰਹੇ ਹੈਗੇ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਸਿੱਖਾਂ ਵਿੱਚ, ਹੁਣ ਸਿੱਖਾਂ ਦੇ ਵਿੱਚ ਤਾਂ ਇਹ ਗੱਲ ਚੱਲ ਰਹੀ ਹੈ ਕਿ ਬਹੁਤੇ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਮਿਲਗੋਭਾ ਕਰ ਰਹੇ ਆ ਕਿ ਸਿੱਖ ਕੇਸਾਧਾਰੀ ਹਿੰਦੂ ਆ, ਵੀ ਇਹ ਸਾਡਾ ਪਾਰਟ ਹੈਗਾ। ਜਦ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਾਤ ਗੋਤ ਲਾਹ ਕੇ ਖਾਲਸਾ ਨਰੋਲ ਖਾਲਸਾ ਖੰਡੇ ਦੀ ਪੌਲ ਛਕਾਈ ਸੀਗੀ ਸਿੱਖਾਂ ਦੇ ਸੀਸ ਲੈ ਕੇ। ਤੇ ਇਹ ਅਸੀਂ ਇਹਨਾਂ ਤੋਂ ਵੱਖ ਹੈਗੇ ਆ, ਸਾਡਾ ਧਰਮ ਵੱਖਰਾ, ਅਹ ਸਾਡਾ ਰਹਿਣ ਸਹਿਣ ਦਾ ਤਰੀਕਾ ਵੱਖਰਾ, ਸਾਡਾ ਪੂਜਾ ਦਾ ਸਥਾਨ ਵੱਖਰਾ, ਸਾਡਾ ਆਸਥਾ ਦਾ ਸਥਾਨ ਵੱਖਰਾ, ਸਾਡਾ ਸਾਰਾ ਕੁਝ ਵੱਖਰਾ। ਸਾਡੀ ਗੁਰਬਾਣੀ ਇਹਨਾਂ ਨਾਲੋਂ ਵੱਖ ਹੈਗੀ ਆ, ਸਾਡਾ ਸਿਧਾਂਤਕ ਵਖਰੇਵਾਂ ਹੈਗਾ। ਅਸੀਂ ਪੱਥਰ ਨੂੰ ਪੂਜਣ ਤੋਂ ਸਾਨੂੰ ਮਨਾਹੀ ਹੈ, ਇਹ ਪੱਥਰ ਵਿੱਚ ਆਸਥਾ ਰੱਖਦੇ ਆ, ਇਸ ਕਰਕੇ ਸਿੱਖ ਬੁੱਤ ਪੂਜਕ ਨਹੀਂ ਹੈਗਾ, ਚਾਹੇ ਉਹ ਸ਼੍ਰੀ ਰਾਮ ਦਾ ਬੁੱਤ ਹੋਵੇ ਚਾਹੇ ਕਿਸੇ ਦਾ ਵੀ ਹੋਵੇ। ਜਿਹੜੇ ਪੂਜਦੇ ਨੇ ਉਹਨਾਂ ਨੂੰ ਮੁਬਾਰਕ ਹੈ, ਪਰੰਤੂ ਸਿੱਖ ਬੁੱਤ ਬੁੱਤ ਪੂਜਕ ਨਹੀਂ ਹੈਗਾ। ਇਸ ਕਰਕੇ ਸਿੱਖਾਂ ਦਾ ਉੱਥੇ ਜਾਣਾ ਕਿਸੇ ਕੀਮਤ ਤੇ ਵੀ ਠੀਕ ਨਹੀਂ ਹੈਗਾ।
ਤੇ ਜਿਹੜੇ ਵੀਰ ਦੇ ਵੱਲੋਂ ਉੱਥੇ ਲੰਗਰ ਲਾਉਣ ਦੀ ਗੱਲ ਕੀਤੀ ਗਈ ਹੈ, ਉਸ ਚੀਜ਼ ਨੂੰ ਵੀ ਲੈ ਕੇ ਕੰਟਰੋਵਰਸੀ ਚੱਲ ਰਹੀ ਹੈ। ਬਹੁਤੇ ਇਹ ਕਹਿ ਰਹੇ ਨੇ ਕਿ ਲੰਗਰ ਕਿਸੇ ਲਈ ਵੀ ਲੱਗ ਸਕਦਾ ਹੈ, ਇਹ ਸਿੱਖਾਂ ਦਾ ਚਲਾਈ ਹੋਈ ਪ੍ਰਥਾ ਹੈ, ਗੁਰੂ ਪਾਤਸ਼ਾਹ ਚਲਾ ਗਏ ਸੀਗੇ ਤੇ ਇਹ ਕਿਤੇ ਵੀ ਲੱਗ ਸਕਦਾ। ਤੇ ਬਹੁਤ ਸਾਰੇ ਇਹ ਗੱਲ ਕਹਿ ਰਹੇ ਕਿ ਤੁਸੀਂ ਜਾਣਬੁੱਝ ਕੇ ਦਖਲਅੰਦਾਜ਼ੀ ਕਰ ਰਹੇ ਹੋ ਉਹਨਾਂ ਦੇ ਕੰਮ ਦੇ ਵਿੱਚ, ਤੁਸੀਂ ਕਿਉਂ ਕੌਣ ਹੁੰਦੇ ਹੋ ਲੰਗਰ ਲਾਉਣ ਵਾਲੇ?
ਨਹੀਂ, ਦੇਖੋ, ਇਹ ਤਾਂ ਜਿਹੜੇ ਲੰਗਰ ਲਾ ਰਹੇ ਨੇ ਉਹਨਾਂ ਨੂੰ ਆਪਣੇ ਆਪ ਹੀ ਲੱਜਾ ਚਾਹੀਦੀ ਆ ਵੀ ਤੁਸੀਂ ਲੰਗਰ ਕਿਹਨਾਂ ਵਾਸਤੇ ਲਾ ਰਹੇ ਹੋ। ਫਿਰ ਮੈਂ ਇਸ ਬੰਨੇ ਹੁਣ ਦੇਖੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਤਾਲੀ ਕੁ ਸਾਲ ਦੀ ਉਹਨਾਂ ਦੀ ਸਰੀਰਕ ਆਰਜਾ ਸੀਗੀ, ਤੇ ਉਹ ਬਤਾਲੀ ਸਾਲ ਦੀ ਆਰਜਾ ਦੇ ਵਿੱਚ ਜੇ ਸਭ ਤੋਂ ਵੱਧ ਦੁੱਖ ਦਿੱਤਾ ਤੇ ਇਸ ਕੌਮ ਦੇ ਪੈਰੋਕਾਰਾਂ ਨੇ ਹੀ ਦੁੱਖ ਦਿੱਤਾ, ਜਿਨ੍ਹਾਂ ਦਾ ਅਸੀਂ ਅੱਜ ਮੰਦਿਰ ਬਣਾਉਣ ਜਾ ਰਹੇ ਹਾਂ। ਬਾਈ ਧਾੜ ਦੇ ਰਾਜੇ ਕੌਣ ਸੀ? ਹਿੰਦੂ ਸੀ, ਜਿਨ੍ਹਾਂ ਨੇ ਧੋਖੇ ਨਾਲ ਆਟੇ ਦੀ ਗਾਂ ਬਣਾ ਕੇ ਕਸਮਾਂ ਖਾ ਕੇ ਤੇ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਲਾ ਬੋਲਿਆ, ਪਰਿਵਾਰ ਖੇਰੂ ਖੇਰੂ ਕਰਵਾਤਾ, ਸਾਰਾ ਸ਼ਹਾਦਤਾਂ ਹੋਈਆਂ, ਜਿਹਦਾ ਜ਼ਿੰਮੇਵਾਰ ਇਹੀ ਵਿਪਰ ਹੈਗਾ। ਤੇ ਅੱਜ ਸਾਡੇ ਲੋਕ ਉੱਥੇ ਉਹਨਾਂ ਹੀ ਲੋਕਾਂ ਦੇ ਜਿਨ੍ਹਾਂ ਬਦਲੇ ਗੁਰੂ, ਜਦ ਕਿ ਏਦੋਂ ਵੱਡਾ ਲੰਗਰ ਤਾਂ ਨਹੀਂ ਲਾਇਆ ਜਾ ਸਕਦਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸੀਸ ਦੇ ਇਸ ਕੌਮ ਨੂੰ ਬਚਾਇਆ ਸੀ ਜਦੋਂ ਸਵਾ ਮਣ ਜਨੇਊ ਲਾ ਕੇ ਔਰੰਗਜ਼ੇਬ ਹਿੰਦੂ ਬਣਾਉਂਦਾ ਸੀ, ਤੇ ਉਹਨਾਂ ਨੇ ਸੀਸ ਦਾ ਹੀ ਲੰਗਰ ਲਾਤਾ। ਤੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਹੀਂ ਬਣੇ, ਅੱਜ ਸਾਡੇ ਲੰਗਰ ਵਾਲੇ ਲਾਉਣ ਵਾਲਿਆਂ ਦਾ ਕਿਵੇਂ ਬਣ ਜਾਣਗੇ ਬਈ?
ਜੀ।
ਇਹ ਸਾਨੂੰ ਇਤਿਹਾਸ ਤੋਂ ਸੇਧ ਲੈਣੀ ਪੈਂਦੀ ਹੈ। ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਦੋਂ ਛੋਟੀ ਆਰਜ਼ੂ ਸੀ, ਨੌ ਸਾਲ ਦੀ ਆਰਜ਼ੂ ਦੇ ਵਿੱਚ ਹੀ ਮਤਲਬ ਕਸ਼ਮੀਰੀ ਪੰਡਤਾਂ ਦਾ ਦੁੱਖ ਦੇਖਦਿਆਂ ਹੋਇਆਂ, ਜਿਵੇਂ ਆਪਾਂ ਘਰ 'ਚ ਗੁਰਮਤਾ ਕੋਈ ਆਵੇ ਸਾਡੇ ਕੋਲ ਤੇ ਗੁਰਮਤਾ ਹੁੰਦਾ, ਤੇ ਗੁਰੂ ਸਾਹਿਬ ਨੇ ਆਪਣੇ ਪਿਤਾ ਜੀ ਨਾਲ ਗੁਰਮਤਾ ਕਰਕੇ ਕਿਹਾ ਸੀ ਕਿ ਤੁਹਾਡੇ ਨਾਲੋਂ ਵੱਡਾ ਕੋਈ ਨਹੀਂ ਹੋ ਸਕਦਾ ਜਿਹੜਾ ਰਕਸ਼ਕ ਇਹਨਾਂ ਦੀ ਰੱਖਿਆ ਕਰਨ ਵਾਲਾ, ਤੁਹਾਡੇ ਨਾਲੋਂ ਵੱਡਾ ਕੋਈ ਇਹਨਾਂ ਦਾ ਰਖਵਾਲਾ ਨਹੀਂ ਹੋ ਸਕਦਾ। ਮੇਰੇ ਕੋਲੋਂ ਥੋੜਾ ਜਿਹਾ ਸ਼ਬਦ ਉਹ ਹੋਰ ਤਰ੍ਹਾਂ ਹੋ ਗਿਆ ਸੀਗਾ, ਮਤਲਬ ਤੁਹਾਡੇ ਨਾਲੋਂ ਕਿਸੇ ਦੀ ਕੌਮ ਦਾ ਰੱਖਿਅਕ ਵੱਡਾ ਨਹੀਂ ਹੋ ਸਕਦਾ, ਤੁਹਾਡੇ ਨਾਲੋਂ ਵੱਡਾ ਕੋਈ ਪੀਰ ਨਹੀਂ ਹੋ ਸਕਦਾ। ਤੁਸੀਂ ਜਾਓ ਤੇ ਇਹਨਾਂ ਦਾ ਧਰਮ ਬਚਾਓ ਜਿਹੜੇ ਤਰੀਕੇ ਨਾਲ ਵੀ ਬਚਦਾ। ਤੇ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਾ ਕੇ ਸੀਸ ਦਿੱਤਾ, ਸੀਸ ਦਿੱਤਾ ਤੇ ਕੁਝ ਕੁ ਸਾਲਾਂ ਬਾਅਦ ਹੀ ਜਿਹੜਾ ਗੁਰੂ ਆਪਣੇ ਪਿਤਾ ਨੂੰ ਇਹਨਾਂ ਦੀ ਰੱਖਿਆ ਵਾਸਤੇ ਤੋਰਦਾ, ਆਪਣਾ ਸੀਸ ਦੇ ਦੇ ਦਿੰਦੇ ਆ ਗੁਰੂ ਤੇਗ ਬਹਾਦਰ ਦੀ, ਉਸੇ ਹੀ ਗੁਰੂ ਨੂੰ ਫੜਾਉਣ ਵਾਸਤੇ ਹਿੰਦੂ ਰਾਜੇ ਬਾਈ ਧਾੜ ਦੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਆ। ਤੇ ਹੁਣ ਜਿਹੜੇ ਸਾਡੇ ਅੱਜ ਉਹ ਜਾ ਕੇ ਉੱਥੇ ਲੰਗਰ ਲਾਏ ਬੈਠੇ ਆ, ਭਾਈ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੱਡਾ ਇਹਨਾਂ ਦਾ ਸਹਿਯੋਗੀ ਕੌਣ ਹੋਇਆ, ਜਾਂ ਇਹਨਾਂ ਦੇ ਤਰਸ ਇਦੋਂ ਵੱਡਾ ਕੌਣ, ਇਹਨਾਂ ਨੂੰ ਤਰਸ ਦੀ ਹਾਲਤ, ਤਰਸ ਦੇ ਆਧਾਰ ਤੇ ਇਹਨਾਂ ਦੇ ਲਈ ਜਾ ਕੇ ਏਡੀ ਵੱਡੀ ਕੁਰਬਾਨੀ ਕਰਨ ਵਾਲਾ ਗੁਰੂ ਤੋਂ ਵੱਡਾ ਕੌਣ ਹੋ ਸਕਦਾ, ਜਿਹਨੇ ਸੀਸ ਦਾ ਹੀ ਲੰਗਰ, ਆਪਣਾ ਸਰੀਰ ਹੀ ਦੇਤਾ। ਤੇ ਅੱਜ ਸਾਡੇ ਲੰਗਰ ਲਾਇਆ ਮੇਰਾ ਖਿਆਲ ਐਡੀ ਗੱਲ ਠੀਕ ਨਹੀਂ ਹੈਗੀ। ਸਾਨੂੰ ਇਤਿਹਾਸ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਇਹਨਾਂ ਨੇ ਸਾਡੇ ਨਾਲ ਕੀ ਕੀਤਾ ਤੇ ਅਸੀਂ ਅੱਜ ਕੀ ਕਰ ਰਹੇ ਹਾਂ।
ਜੀ, ਤੇ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਸਿੱਖਾਂ ਨੂੰ ਨਹੀਂ ਜਾਣਾ ਚਾਹੀਦਾ?
ਬਿਲਕੁਲ ਨਹੀਂ ਸਿੱਖ ਨੂੰ ਜਾਣਾ ਚਾਹੀਦਾ। ਸਿੱਖ ਦੀ ਪੱਥਰ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਮਹਾਰਾਜ ਕਹਿੰਦੇ
ਇੱਕ ਨਾ ਮੈਂ ਖਬਰ ਪੜ੍ਹ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਪਤਾ ਨਹੀਂ ਸੱਚੀ ਹੈ ਕਿ ਝੂਠੀ ਆ। ਅਕਾਲੀ ਦਲ ਦੇ ਲੀਡਰ ਰਹਿ ਚੁੱਕੇ ਹੈ ਵੀ ਨੇ, ਪਰ ਕਿਸੇ ਦਾ ਮੰਤਰੀ ਵੀ ਸੀਗੇ ਉਹ, ਉਹਨਾਂ ਦੇ ਵੱਲੋਂ ਖਬਰ ਸੀ ਕਿ ਸਾਨੂੰ ਉੱਥੇ ਸੱਦਾ ਨਹੀਂ ਦਿੱਤਾ ਗਿਆ, ਨਾਰਾਜ਼ਗੀ ਜਤਾਈ ਗਈ ਹੈ ਉਹਨਾਂ ਦੇ ਵੱਲੋਂ।
ਆਹੋ, ਤੇ ਉਹ ਉਹ ਤੇ ਫਿਰ ਮੈਂ ਹੁਣ ਕੀ ਕਹਾਂ ਵੀ ਢੀਠਤਾ ਹੀ ਹੈਗੀ ਆ। ਚੰਗੀ ਗੱਲ ਆ ਜੇ ਨਹੀਂ ਇਹਨਾਂ ਨੂੰ ਸੱਦਾ ਆਇਆ, ਅਗਲੇ ਤਾਂ ਫਿਰ ਸੱਦਾ ਦੇ ਕੇ ਵੀ ਨਹੀਂ ਰਾਜੀ, ਤੇ ਜੇ ਆਪਾਂ ਨੂੰ ਸੱਦਾ ਹੀ ਨਹੀਂ ਆਇਆ ਤੇ ਆਪਾਂ ਨੂੰ ਏਡੀ ਕਾਹਲ ਕਿਉਂ ਪਈ ਹੋਈ ਆ?
ਹੂੰ
ਆਪਾਂ ਨੂੰ ਆਪਾਂ ਨੂੰ ਕਾਹਲੀ ਕਾਹਦੀ ਆ? ਦੇਖੋ, ਕੋਈ ਆਪਣੇ ਆਪਣੇ ਘਰ 'ਚ, ਆਪਣੇ ਧਰਮ 'ਚ ਕੋਈ ਵੀਰ ਸੁੰਨਤ ਕਰਦਾ, ਕੋਈ ਮੁੰਡਨ ਕਰਾਉਂਦਾ, ਉਹ ਕਰਾਵੇ ਜੀ ਸਦਕੇ ਕਰਾਵੇ, ਪਰ ਜ਼ਰੂਰੀ ਤਾਂ ਨਹੀਂ ਹੈ ਕਿ ਸਿੱਖ ਨੇ ਉੱਥੇ ਜਾ ਕੇ ਭੰਗੜੇ ਹੀ ਪਾਉਣੇ ਆ। ਸਾਨੂੰ ਕੀ ਲੋੜ ਆ? ਸਾਡਾ ਤੇ ਮਤਲਬ ਹੀ ਨਹੀਂ ਕੋਈ। ਸਾਨੂੰ ਮੁਸਲਮਾਨ ਵੀਰ ਵੀ ਓਨੇ ਹੀ ਪਿਆਰੇ ਆ, ਹਿੰਦੂ ਵੀਰ ਵੀ ਓਨੇ ਹੀ ਪਿਆਰੇ। ਜਦੋਂ ਮੁਸਲਮਾਨਾਂ ਦੀ ਮਸਜਿਦ ਢਾਈ ਸੀ ਉਦੋਂ ਅਸੀਂ ਕਿੱਥੇ? ਅਸੀਂ ਫਿਰ ਇਹਦਾ ਮਤਲਬ ਅੱਜ ਜੇ ਇਹਨਾਂ ਦੀ ਖੁਸ਼ੀ ਵਿੱਚ ਸ਼ਰੀਕ ਹੁੰਦੇ ਆ ਤੇ ਇਹਦਾ ਮਤਲਬ ਅਸੀਂ ਜੋ ਮੁਸਲਮਾਨਾਂ ਦੀ ਮਸਜਿਦ ਲਈ ਇਹਨਾਂ ਨੇ ਕੀਤਾ ਸੀ, ਅਸੀਂ ਉਹਦੇ ਵਿੱਚ ਪਾਰਟੀਸਪੇਟ ਕਰ ਰਹੇ ਹਾਂ ਵੀ ਅਸੀਂ ਉਹਦਾ ਹਿੱਸਾ ਸੀ, ਅਸੀਂ ਤੁਹਾਡੇ ਹੀ ਧਾਰਮਿਕ ਆਸਥਾ ਢਾਉਣ ਤੇ ਸਾਨੂੰ ਖੁਸ਼ੀ ਆ ਅੱਜ ਇਹਨਾਂ ਦਾ ਮੰਦਿਰ ਬਣ ਰਿਹਾ। ਅਸੀਂ ਨਾ ਉਹਨਾਂ ਦੀ ਉਦੋਂ ਵੀ ਅਸੀਂ ਸਾਇਲੈਂਟ ਸੀਗੇ ਜੇ, ਤੇ ਅੱਜ ਵੀ ਸਾਨੂੰ ਸਾਇਲੈਂਟ ਹੀ ਰਹਿਣਾ ਚਾਹੀਦਾ, ਸਾਨੂੰ ਨਹੀਂ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰਨਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਸੁਖਜੀਤ ਸਿੰਘ ਖੋਸਾ ਜੀ ਸਾਡੇ ਨਾਲ ਜੁੜਨ ਲਈ, ਤੇ ਜਿਹੜੇ ਵੀਰ ਉੱਥੇ ਜਾ ਰਹੇ ਨੇ ਹਿੰਦੂ ਵੀਰਾਂ ਨੂੰ ਮੁਬਾਰਕ, ਤੇ ਸਿੱਖ ਧਰਮ ਨੂੰ ਤੁਹਾਡੇ ਵੱਲੋਂ ਸੁਨੇਹਾ ਹੈ ਕਿ ਸਿੱਖਾਂ ਨੂੰ ਜਾਣ ਦਾ ਜਿਹੜਾ ਫਰਜ਼ ਨਹੀਂ ਬਣਦਾ ਹੈਗਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਸ਼ਾਇਦ ਇਹੀ ਹੁਕਮ ਆਇਆ ਕਿ ਸ਼ਾਇਦ ਨਹੀਂ ਜਾਣਾ ਚਾਹੀਦਾ, ਜਾਂ ਹੋਰ ਵੀ ਜਿੰਨੇ ਪੰਥਕ ਆਗੂ ਆ ਉਹਨਾਂ ਦਾ ਵੀ ਇਹੀ ਹੁਕਮ ਆ।
ਬਿਲਕੁਲ ਜੀ, ਜਿਹੜਾ ਸੁਹਿਰਦ ਸਿੱਖ ਹੈਗਾ, ਜਿਹੜਾ ਸਿੱਖ ਸਿਧਾਂਤਵਾਦੀ ਹੈਗਾ, ਜਿਹੜਾ ਕਦੇ ਵੀ ਨਹੀਂ ਜਾਊਗਾ, ਕਿਸੇ ਕੀਮਤ ਤੇ ਵੀ ਉੱਥੇ ਨਹੀਂ ਜਾਊਗਾ ਜੀ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਜੁੜਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।